ਸੂਲਾਂ ਤੇ ਸੋ ਗਿਆ ਆਣ ਕੇ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ। ਸੂਲਾਂ ਤੇ ਸੋ ਗਿਆ ਆਣ ਕੇ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ। ਹੋਇਆ ਫਕੀਰ ਅੱਜ ਸ਼ਹਿਨਸ਼ਾਹ ਦੇਖੋ ਜੱਗ ਦਾ ਮਾਹੀ। ਹੋਇਆ ਫਕੀਰ ਅੱਜ ਸ਼ਹਿਨਸ਼ਾਹ ਦੇਖੋ ਜੱਗ ਦਾ ਮਾਹੀ। ਨਾ ਕਲਗੀ ਨਾ ਬਾਜ ਨਾ ਸਿਰ ਤਾਜ ਗਲ ਵਗਦੀਆਂ ਲੀਰਾਂ। ਨਾ ਕਲਗੀ ਨਾ ਬਾਜ ਨਾ ਸਿਰ ਤਾਜ ਗਲ ਵਗਦੀਆਂ ਲੀਰਾਂ। ਹੱਥ ਖਾਲੀ ਉਸ ਦੇ ਜਿਹੜੇ ਹੱਥ ਤਕਦੀਰਾਂ। ਹੱਥ ਖਾਲੀ ਉਸ ਦੇ ਜਿਹੜੇ ਹੱਥ ਤਕਦੀਰਾਂ। ਜਿਗਰ ਦੇ ਟੋਟੇ ਸਾਲਾਂ ਦੀ ਨਿੱਕੇ ਬਾਲਾਂ ਦੀ ਦਿੱਤੀ ਇਸ ਕੁਰਬਾਨੀ। ਜਿਗਰ ਦੇ ਟੋਟੇ ਲਾਲਾਂ ਦੀ ਨਿੱਕੇ ਬਾਲਾਂ ਦੀ ਦਿੱਤੀ ਇਸ ਕੁਰਬਾਨੀ। ਕੌਮ ਤੋਂ ਚਾਰੇ ਵਾਰੇ ਦਿੱਤੇ ਰੱਖੀ ਇੱਕ ਨ ਨਿਸ਼ਾਨੀ। ਕੌਮ ਤੋਂ ਚਾਰੇ ਵਾਰੇ ਦਿੱਤੀ ਰੱਖੀ ਇੱਕ ਨ ਨਿਸ਼ਾਨੀ। ਸੂਲਾਂ ਤੇ ਆ ਕੇ ਸੋ ਗਿਆ, ਅੱਖਾਂ ਦੇ ਅਥਰੂ ਪੀ ਗਿਆ, ਦੁੱਖ ਝੱਲੇ ਹਜ਼ਾਰਾਂ। ਵਿਛੜ ਗਿਆ ਪਰਵਾਰ ਸੀ ਪਰ ਮੁਖ ਤੇ ਬਹਾਰਾਂ। ਵਿਛੜ ਗਿਆ ਪਰਵਾਰ ਸੀ ਪਰ ਮੁਖ ਤੇ ਬਹਾਰਾਂ। ਸੁਣੇ ਪੈਰਾਂ ਦੇ ਓ ਛਾਲਿਓ ਪੀੜਾਂ ਵਾਲਿਓ ਭਾਵੇਂ ਬਣ ਜਾਇਓ ਫੋੜੇ। ਸੁਣੇ ਪੈਰਾਂ ਦੇ ਓ ਛਾਲਿਓ ਪੀੜਾਂ ਵਾਲਿਓ ਭਾਵੇਂ ਬਣ ਜਾਇਓ ਫੋੜੇ। ਦੁੱਖਾਂ ਨੂੰ ਉਹ ਕੀ ਜਾਣਦਾ ਤੁਸੀਂ ਮਾੜੇ ਲੋੜੇ। ਦੁੱਖਾਂ ਨੂੰ ਉਹ ਕੀ ਜਾਣਦਾ ਤੁਸੀਂ ਮਾੜੇ ਲੋੜੇ। ਸੂਲਾਂ ਤੇ ਆ ਕੇ ਸੋ ਗਿਆ ਆਣ ਕੇ ਲੰਬੀ ਤਾਣ ਕੇ ਇੱਕ ਸੰਤ ਸਿਪਾਹੀ। ਟੀਮਾਂ ਤੇ ਡਿੱਗੀਆਂ ਜਾਣ ਕੇ ਅਜ ਆਣ ਕੇ। ਟੀਮਾਂ ਤੇ ਡਿੱਗੀਆਂ ਜਾਣ ਕੇ ਅੱਜ ਆਣ ਕੇ। ਅਨਮੋਲ ਜੋ ਹੀਰਾ ਜ਼ੁਲਮ ਦੇ ਪੰਜਿਓਂ ਕੱਢ ਕੇ ਆਇਆ। ਜਗ ਬੇਤਕਦੀਰ ਰੱਜ ਰੱਜ ਇਹਨੂੰ ਸੌਣ ਦਿਓ। ਜ਼ੁਲਮ ਦੇ ਪੰਜਿਓਂ ਕੱਢ ਚ ਕੱਢ ਕੇ ਆਇਆ ਜੱਗ ਬੇਤਕਦੀਰਾ। ਰੱਜ ਰੱਜ ਇਹਨੂੰ ਸੌਣ ਦਿਓ ਤੁਸੀਂ ਸੌਣ ਦਿਓ। ਇਹ ਥੱਕਿਆ ਰਾਹੀ ਖੁਦ ਹੈ ਰਾਖਾ ਕੌਮ ਦਾ ਇਹਦਾ ਹਾਲ ਗਵਾਹੀ। ਸੂਲਾਂ ਤੇ ਸੋ ਗਿਆ ਆਣ ਕੇ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ। ਸੂਲਾਂ ਤੇ ਸੋ ਗਿਆ ਆਣ ਕੇ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ।